Hello guys, welcome to our new vlog. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ ਤੇ ਅੱਜ ਦੇ ਵਲੌਗ ਦੇ ਵਿੱਚ। ਅੱਜ ਦੀ ਸ਼ੁਰੂਆਤ ਕਰ ਰਹੇ ਹਾਂ ਘਰੋਂ, ਫਰਿੱਜ ਤੋਂ ਦੁੱਧ ਕੱਢ ਲਿਆ ਆਪਾਂ। ਆਪਾਂ ਜਾਵਾਂਗੇ ਸਿੱਧਾ ਬੁਟੀਕ ਤੇ। ਰਿੱਕੀ ਵਰਗੇ ਨੇ ਜਾਣਾ ਅੱਜ ਟੂਰਨਾਮੈਂਟ ਤੇ, ਠੀਕ ਹੈ। ਆਪਾਂ ਕਰਨੇ ਨੇ ਆਪਦੇ ਕੰਮਕਾਰ ਤੇ ਸੋਚਿਆ ਹੋਇਆ ਵੀ ਜੇ ਅੱਜ ਟਾਈਮ ਤੋਂ ਟਾਈਮ ਨਿਕਲ ਗਿਆ, ਜਵੈਲਰੀ ਤਾਂ ਲੈ ਆਏ ਆਪਾਂ, ਵੀ ਸ਼ੂਟ ਵੀ ਕਰ ਲਈਏ, ਠੀਕ ਹੈ। ਜਵੈਲਰੀ ਤੋਂ ਯਾਦ ਆਇਆ ਵੀ ਮੇਰਾ ਇੱਕ ਪਰਸ ਉੱਪਰ ਰਹਿ ਗਿਆ, ਜਿਹਦੇ ਵਿੱਚ ਆਪਣਾ ਸਾਰਾ ਸਮਾਨ ਹੁੰਦਾ। ਉਹ ਪਰਸ ਆਪਾਂ ਚੱਕ ਲਿਆਈਏ, ਭੁੱਲ ਨਾ ਜਾਈਏ, ਮੇਨ ਪਰਸ ਆ ਉਹ। ਅੱਜ ਰੋਟੀ ਖਾਣ ਦਾ ਜਮੀ ਮਨ ਨਹੀਂ, ਕਿਉਂਕਿ ਮੇਰੇ ਜੀਭ ਤੇ ਇੰਨੇ ਛਾਲੇ ਹੋਏ ਪਏ ਆ। ਕੱਲ ਮਿੱਠਾ ਖਾ ਲਿਆ ਮੈਂ, ਲੱਡੂ ਖਾ ਲਿਆ ਤੇ ਉਹ ਲੱਡੂ ਐਸਾ ਖਾਦਾ ਵੀ ਜਮੀ ਐ ਪਿੱਛੇ ਹੋ ਗਿਆ। ਲਓ ਵੀ, ਪਰਸ ਆਪਾਂ ਚੱਕ ਲਿਆ। ਸ਼ਾਇਦ ਉਹਦੇ ਵਿੱਚ ਮਸਾਲਾ ਜ਼ਿਆਦਾ ਪਾਇਆ ਹੋਇਆ ਸੀ। ਜੁਝਾਰ ਉਧਰ ਗੱਡੀ ਕਢਾਉਣ ਗਿਆ ਹੋਇਆ ਪਾਪਾ ਨਾਲ, ਸ਼ਾਇਦ ਮਸਾਲਾ ਜ਼ਿਆਦਾ ਪਾਇਆ ਹੋਇਆ ਸੀ। ਤੇ ਬਾਕੀ ਬਈ ਆਪਾਂ ਇੰਡੀਆ ਜਿੱਤ ਗਈ, ਪੁਆਇੰਟ ਸੀ ਬਸ, ਐਂ ਮੰਨ ਲਓ। ਬਹੁਤ ਫਸਵਾਂ ਮੈਚ ਸੀਗਾ ਜਿਹੜਾ ਰਾਤ ਹੋਇਆ ਗਾ ਤੇ ਪਰ ਫਿਰ ਵੀ ਉਮੀਦ ਨਹੀਂ ਹਾਰੀ। ਮੇਰੀਆਂ ਤਾਂ ਸ਼ਰਤਾਂ ਵੀ ਲੱਗ ਗਈਆਂ ਸੀ ਵੀ ਇੰਡੀਆ ਜਿੱਤੂ ਤੇ ਇੰਡੀਆ ਹੀ ਜਿੱਤੀ। ਉਹ ਵੀ ਰਿੱਕੀ ਨੇ ਮਾਰਤਾ ਹਾਰਨ। ਠੀਕ ਆ, ਆਪਾਂ ਲੈ ਜਾਈਏ ਚੱਕ ਕੇ ਆਪਦਾ ਸਮਾਨ। ਜੁਝਾਰ, ਉਹ ਰਹਿਣ ਦੇ, ਤੂੰ ਗੱਡੀ ਚਲਾਉਣ ਨੂੰ ਪੁੱਤ, ਰਹਿਣ ਦੇ। ਦਾਦੀ ਨੂੰ ਬਾਏ ਕਰ ਦੋ, ਦਾਦੀ ਨੂੰ ਬਾਏ ਕਰ ਦੋ। ਦੇਖਿਓ ਰਿੱਕੀ ਗੱਡੀ ਚਲਾਉਂਦਾ, ਮੈਂ ਕਿਹਾ ਰਹਿਣ ਦੇ। ਚਲਿਏ, ਚਲੋ ਚਲੋ। ਲੋ ਵੀ ਗਾਈਜ਼, ਆਪਾਂ ਪਹੁੰਚ ਗਏ ਸੀਗੇ ਬੁਟੀਕ ਤੇ, ਤੇ ਅੱਜ ਹਾਲਤ ਆ ਜਿਹੜੀ ਬਹੁਤ ਨਾਜ਼ੁਕ ਹੋਈ ਪਈ ਹੈ, ਖਰਾਬ ਹੋਈ ਪਈ ਹੈ ਸਿਹਤ। ਰੋਟੀ ਵੀ ਨਹੀਂ ਖਾ ਕੇ, ਸਿਰ ਦੁਖੀ ਜਾਂਦਾ, ਹਲਕਾ ਹਲਕਾ ਸਿਰ ਦੁਖੀ ਜਾਂਦਾ, ਇਦਾਂ ਲੱਗ ਰਿਹਾ ਜਿਵੇਂ ਉਲਟੀ ਆਊਗੀ। ਸਿਰ ਭਾਰਾ ਭਾਰਾ ਹੋਇਆ ਪਿਆ, ਕੁੱਲ ਮਿਲਾ ਕੇ ਡਗਮਗੋਲ ਹੋਇਆ ਪਿਆ। ਲੋ ਬਈ ਗਾਇਸ, ਆਪਾਂ ਬੁਟੀਕ ਤੇ ਪਹੁੰਚ ਗਏ ਸੀ ਤੇ ਅੱਜ ਅਸੀਂ ਬੁਟੀਕ ਤੇ ਲਿਆਂਦੇ ਲੱਡੂ ਤੇ ਭੁਜੀਆ ਮਧਾਣਾ ਬੇਅੰਤ ਵਰਗਿਆਂ ਵਾਸਤੇ। ਉੱਧਰ ਦੇਖ ਲਓ, ਜੁਝਾਰ ਕਹਿੰਦਾ ਵੀ ਮੈਂ ਪੌੜੀਆਂ ਤੋਂ ਥੱਲੇ ਨਹੀਂ ਆਉਣਾ, ਉੱਥੇ ਹੀ ਬੈਠੂੰਗਾ। ਕੀ ਕਰੂ ਕੋਈ ਇਸ ਜਵਾਕ ਦਾ, ਕੀ ਕਰੂ ਕੋਈ?
ਤੇ ਅੱਜ ਮੇਰੀ ਹਾਲਤ ਕੁਛ ਇਸ ਤਰੀਕੇ ਦੀ ਹੋਈ ਪਈ ਆ, ਖਰਾਬ ਹੋਈ ਪਈ ਆ ਹਾਲਤ। ਤੇ ਵਾਲ ਸਹੀ ਕਰਨੇ ਨੇ, ਠੀਕ ਹੈ। ਵਾਲ ਧੋਣ ਵਾਲੇ ਹੋਏ ਪਏ ਬੇਅੰਤ ਮੇਰੇ ਤਾਂ। ਅੱਜ ਧਵਾਉਂਗੀ, ਸਹੀ ਗੱਲ, ਅੱਜ ਆਹੀ ਕੰਮ ਕਰਵਾ ਲੈਣੀ ਆ। ਲਓ ਵੀ, ਦਹੀਂ ਸਾਡੇ ਕੋਲ ਵਾਧੂ ਪਈ ਹੈ। ਤੇ ਮੈਂ ਰਿੱਕੀ ਕਹਿ ਗਏ ਸੀ, ਆਰਡਰ ਕਰ ਗਏ ਸੀ, ਮੇਰਾ ਆਲੂ ਵਾਲਾ ਪਰੌਠਾ ਖਾਣ ਨੂੰ ਜੀ ਕਰੀ ਜਾਂਦਾ ਸੀਗਾ ਤੇ ਮੈਂ ਕਿਹਾ ਖਾ ਲਈਏ। ਊਂ ਤਾਂ ਮੈਂ ਬਿਮਾਰ ਸੀ, ਪਰ ਸ਼ਾਇਦ ਆਲੂ ਵਾਲਾ ਪਰੌਠਾ ਖਾ ਕੇ ਠੀਕ ਹੋ ਜੂ। ਬਹੁਤ ਸਵਾਦ ਬਣਾਉਂਦੇ ਨੇ ਬਈ ਇਹ, ਇੱਥੇ ਸਾਹਮਣੇ ਨੇ, ਆਪਣੇ BMC ਹਸਪਤਾਲ ਦੇ ਸਾਹਮਣੇ ਨੇ, ਆਂਟੀਆਂ ਬਣਾਉਂਦੀਆਂ ਨੇ ਵਿਚਾਰੀਆਂ, ਨਾਲੇ ਪ੍ਰਾਈਸ ਸਹੀ ਆ ਤੇ ਇੰਨਾ ਸਵਾਦ ਪਰੌਠਾ ਬਣਾਉਂਦੇ ਬਹੁਤ ਜ਼ਿਆਦਾ। ਤੇ ਦੁਕਾਨ ਤੇ ਫੜਾ ਗਏ ਸੀ ਵਿਚਾਰੇ ਮੈਨੂੰ। ਹਾਂਜੀ ਗਾਇਜ਼, ਤਾਂ ਇਹ ਸੀਗਾ ਆਪਣਾ ਅੱਜ ਦਾ ਵਲੌਗ ਤੇ ਇੰਡੀਆ ਨੂੰ ਅਸੀਂ ਜਿਤਾ ਚੁੱਕੇ ਹਾਂ। ਬਹੁਤ ਫਸਵਾਂ ਮੈਚ ਸੀ, ਪਰ ਇੰਡੀਆ ਜਿੱਤ ਚੁੱਕੀ ਆ, ਬਹੁਤ ਵਧੀਆ ਲੱਗਿਆ, ਠੀਕ ਹੈ। ਤੇ ਮਿਲਦੇ ਹਾਂ ਕੱਲ੍ਹ ਨੂੰ ਆਪਾਂ ਨੈਕਸਟ ਵਲੌਗ ਦੇ ਵਿੱਚ। ਤਾਂ ਇਹ ਵਾਲੇ ਵਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ, ਕਿਉਂਕਿ ਹੁਣ ਆਪਾਂ ਰੈਗੂਲਰ ਵਲੌਗਿੰਗ ਆਪਣੀ ਸਟਾਰਟ ਕੀਤੀ ਹੋਈ ਆ, ਜੁੜੇ ਰਹੋ। ਤੇ ਇੱਕ ਆਪਣਾ YouTube ਤੇ Instagram ਤੇ ਚੈਨਲ, ਉਹਦਾ ਨਾਂ ਪੇਜ ਬਣ ਚੁੱਕਿਆ ਹੈਗਾ Sibia and Sethi shoe ਵਾਲਾ, ਉਹਨੂੰ ਜ਼ਰੂਰ ਫੋਲੋ ਕਰ ਲਿਓ ਸਾਰੇ ਜਾਣੇ। ਚਲੋ ਗਾਇਜ਼, ਮਿਲਦੇ ਆ ਕੱਲ੍ਹ ਨੂੰ ਨੈਕਸਟ ਵਲੌਗ ਦੇ ਵਿੱਚ। Bye bye. ਨਹੀਂ ਨਹੀਂ, ਮੈਂ ਨਹੀਂ ਡਿੱਗਦੀ, ਮੈਨੂੰ ਹਿਸਾਬ ਆ। ਲੋ ਬਈ ਗਾਇਜ਼, ਬਹੁਤ ਜ਼ਿਆਦਾ ਮੀਂਹ ਪੈਣ ਲੱਗ ਗਿਆ, ਇੰਨਾ ਜ਼ਿਆਦਾ ਹੱਦ ਤੋਂ ਜ਼ਿਆਦਾ, ਕਦੋਂ ਦਾ ਪਈ ਜਾਂਦਾ। ਤੇ ਆਹ ਦੇਖੋ ਇੱਧਰ ਹੁਣ ਸਾਡੇ ਇੱਥੋਂ ਚੌਣ ਲੱਗ ਗਿਆ ਇਹਨਾਂ ਨੂੰ। ਨਹੀਂ ਤੁਹਾਨੂੰ ਪਤਾ ਨਹੀਂ, ਮੈਂ ਕਰਕੇ ਆਉਣੀ ਇੱਧਰ ਹੋ, ਇੱਥੋਂ ਆਹ ਦੇਖ, ਇੱਥੋਂ ਚੌਂਦਾ ਬੇਅੰਤ।
ਇਹ ਬੋਰੀ ਕੱਢਤੀ ਜੀ ਉੱਪਰੋਂ ਨਾ।
ਹੋਰ ਬਸ ਬਾਈ ਕੁਛ ਨਹੀਂ, ਉੱਪਰ ਸਾਡੇ ਉਹ ਹੋ ਗਿਆ ਸੀਗਾ, ਮਤਲਬ ਜਿਹੜੇ ਜਿੱਥੋਂ ਦੀ ਪੌੜੀਆਂ ਆਪਾਂ ਚੜ੍ਹਦੇ ਆ, ਗੇਟ ਲੱਗਿਆ ਹੋਇਆ ਸੱਤ ਤੇ, ਉਹ ਥੋੜ੍ਹਾ ਜਿਹਾ ਉਹਦੇ ਵਿੱਚ ਫਸਾ ਕੇ ਆਂਦੀਆਂ ਨੇ ਮੈਂ ਬੋਰੀਆਂ ਜਿਹੀਆਂ, ਉਹਦੀ ਪ੍ਰੋਬਲਮ ਹੋ ਗਈ ਸੀਗੀ, ਤਾਂ ਕਰਕੇ ਪਾਣੀ ਇੱਧਰ ਆਉਣ ਲੱਗ ਗਿਆ ਸੀਗਾ। ਮੀਂਹ ਅਸਲ ਦੇ ਵਿੱਚ ਪਈ ਬਾਹਲਾ ਗਿਆ ਇੱਕਦਮ ਹੀ, ਪਤਾ ਹੀ ਨਹੀਂ ਲੱਗਿਆ ਨਾ, ਊਂ ਹੀ ਡਿੱਗ ਗਿਆ ਅੱਜ ਤਾਂ ਮੀਂਹ ਊਂ ਹੀ। ਖਾ ਲਓ, ਖਾ ਲਓ ਜੀ ਸਾਹਿਬ ਬਹਾਦਰ ਜੀ, ਖਾ ਲਓ, ਖਾ ਲਓ। ਅੱਜ ਨਾ ਆਪਣੇ ਬਹੁਤ ਸੋਹਣੇ ਪਿਆਰੇ ਸੂਟ ਰੈਡੀ ਹੋਏ ਨੇ ਦੋ, ਤੇ ਇਹ ਵਾਲਾ ਆਪਣੇ ਕੋਲ ਸਟਾਕ ਹੈਗਾ ਗਾ, ਜੇ ਕਿਸੇ ਨੇ ਲੈਣਾ ਤਾਂ ਮੈਂ ਸੋਚਿਆ ਸੀਗਾ ਵੀ ਚਲੋ ਤੁਹਾਨੂੰ ਦਿਖਾ ਦਾਂ ਸਾਰਿਆਂ ਨੂੰ, ਕਿਉਂਕਿ ਹੁਣ ਮੈਰਿਜ ਮੂਹਰੇ ਹੈ ਨਾ, ਫੰਕਸ਼ਨ ਆਉਣੇ ਆ ਤੁਹਾਡੇ, ਤਾਂ ਇਹਦੇ ਵਾਸਤੇ ਦੇਖੋ ਆਪਾਂ ਨੂੰ ਘੱਟੋ ਘੱਟ 20-25 ਦਿਨ ਚਾਹੀਦੇ ਚਾਹੀਦੇ ਆ ਇਹ ਵਾਲੇ ਸੂਟਸ, ਜਿਹੜੇ ਸੂਟਸ ਨੇ ਇਹਨਾਂ ਨੂੰ ਰੈਡੀ ਕਰਨ ਵਾਸਤੇ। ਤਾਂ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਇਹ ਨਵੇਂ ਡਿਜ਼ਾਈਨ ਨੇ, ਜੇ ਕਿਸੇ ਨੇ ਬਾਈ ਕਰਨਾ ਹੋਇਆ ਤਾਂ ਤੁਸੀਂ ਕਰ ਸਕਦੇ ਹੋ। ਲਓ ਬਈ ਗਾਇਸ, ਸਭ ਤੋਂ ਪਹਿਲਾਂ ਠੀਕ ਹੈ, ਮੇਰੇ ਪਿਆਰੇ ਜਿਹੇ ਕਲਾਇੰਟ ਦਾ ਸੂਟ ਰੈਡੀ ਕੀਤਾ ਗਾ ਆਪਾਂ ਮਹਿਰੂਨ ਕਲਰ ਤੇ। ਮਹਿਰੂਨ ਕਲਰ ਵੈਸੇ ਮੇਰਾ ਵੀ ਪਰਸਨਲੀ ਬਹੁਤ ਜ਼ਿਆਦਾ ਫੇਵਰੇਟ ਆ, ਤੇ ਸੂਟ ਤੁਸੀਂ ਦੇਖੋਗੇ ਤਾਂ ਖੁਦ ਤੁਸੀਂ ਕਹੋਗੇ ਵੀ ਕਿਆ ਬਾਤ ਆ, ਕਿੰਨਾ ਸੋਹਣਾ ਸੂਟ ਆ ਜਿਹੜਾ ਉਹ ਤਿਆਰ ਹੋਇਆ। ਲਓ ਬਈ, ਸੂਟ ਦੇਖੋ ਤੁਸੀਂ ਪਹਿਲਾਂ ਤਾਂ, ਉਹਨਾਂ ਨੇ ਆਪਣੇ ਕਰਵਾ ਚੌਥ ਵਾਸਤੇ ਬਣਾਇਆ ਗਾ, ਠੀਕ ਹੈ। ਫਰੰਟ ਤੇ ਵਰਕ ਆ ਸਾਰਾ, ਗਲੈਮ ਸਿਲਕ ਤੇ ਬਣਿਆਗਾ ਤੇ ਬੈਕ ਸਾਈਡ ਤੇ ਵਰਕ ਆ ਸਾਰਾ, ਠੀਕ ਹੈ। ਹੈਂਡ ਵਰਕ ਕੀਤਾ ਹੋਇਆ ਇਹ, ਅਸੀਂ ਕੋਈ ਇਦਾਂ ਨਹੀਂ ਚਪਕਾਈ ਨਹੀਂ ਹੋਈ, ਅਸੀਂ ਪ੍ਰੋਪਰ ਅਸੀਂ ਹੈਂਡ ਵਰਕ ਕੀਤਾ ਹੋਇਆ, ਕਾਰੀਗਰ ਤੋਂ ਕਰਵਾਇਆ, ਠੀਕ ਹੈ। ਤੇ ਆਹ ਦੇਖੋ ਤੁਸੀਂ, ਆਪਾਂ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈ ਤੇ ਬਾਹਾਂ ਤੇ ਵਰਕ ਕੀਤਾ ਹੋਇਆਗਾ। ਤੇ ਆਹ ਵਾਲੀ ਆ ਗਈ ਬਈ ਇਹਦੇ ਨਾਲ ਬਾਟਮ, ਠੀਕ ਹੈ। ਬਾਟਮ ਤੇ ਵੀ ਜਿਹੜਾ ਹੈਗਾ ਆਪਾਂ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਆ ਪ੍ਰੋਪਰ। ਤੇ ਆਹ ਆ ਗਿਆ ਜੀ ਇਹਦਾ ਦੁਪੱਟਾ, ਦੁਪੱਟਾ ਚਨੂਨ ਦਾ ਲਗਾਇਆਗਾ ਤੇ ਚਨੂਨ ਦੇ ਦੁਪੱਟੇ ਤੇ ਵੀ ਆਪਾਂ ਫੋਰ ਸਾਈਡਡ ਆ ਜਿਹੜੀ ਸੇਮ ਆਪਾਂ ਲੇਸ ਆ ਗਈ ਉਹ ਲਗਾਈ ਹੈ। ਕਿਸੇ ਨੇ ਵੀ ਇਹ ਵਾਲਾ ਸੂਟ ਆਰਡਰ ਕਰਨਾ ਤੁਸੀਂ ਕਰ ਸਕਦੇ ਹੋ। 4600 ਰੁਪਏ ਦਾ ਸੂਟ ਵਿਦ ਸਟਿਚਿੰਗ, ਐਵਰੀਥਿੰਗ ਸਾਰਾ ਕੁਝ ਇਨਕਲੂਡਡ ਆ। ਕਿਸੇ ਨੇ ਵੀ ਲੈਣਾ ਸਾਡੇ ਕੋਲੋਂ ਤੁਸੀਂ ਬਾਏ ਕਰ ਸਕਦੇ ਹੋ ਜੀ, ਠੀਕ ਹੈ। ਨੰਬਰ ਜਿਹੜਾ ਹੈਗਾ 6283177170 ਵਾਲੇ ਤੇ ਸਕਰੀਨਸ਼ਾਟ ਭੇਜ ਦਿਓ। ਕਲਰ ਇਹਦੇ ਵਿੱਚ ਕਾਫੀ ਸਾਰੇ ਕਲਰ ਤੁਹਾਨੂੰ ਮਿਲ ਜਾਣਗੇ। ਜੁਝਾਰ ਕਹਿੰਦਾ ਮੈਨੂੰ ਦਿਖਾਓ ਪਹਿਲਾਂ ਮੰਮਾ। ਦੇਖਿਓ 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 ਪੁੱਤਰ, ਮੇਰੇ ਨਾਲ ਕੰਮ ਕਰਾਉਂਦੇ ਨੇ ਭੂਆ ਜੀ, ਕਿਸੇ ਹੋਰ ਨਾਲ ਨਹੀਂ ਕਰਾ ਰਹੇ। ਐਡਾ ਭੂਆ ਦਾ ਲਾਡਲਾ। ਸੈਕਿੰਡ ਸੂਟ ਆਪਣਾ ਆਹ ਵਾਲਾ ਗਿਆ ਜੀ, ਇਹ ਵੀ ਬਹੁਤ ਸੋਹਣਾ ਤਿਆਰ ਕੀਤਾ ਗਾ ਆਪਾਂ ਸੂਟ। ਇਹਦੀ ਗੱਲ ਕਰੀਏ ਵਰਕ ਦੀ, ਵਰਕ ਤੁਸੀਂ ਦੇਖ ਸਕਦੇ ਹੋ। ਲਓ ਜੀ, ਆਹ ਸਾਰਾ ਵਰਕ ਫਰੰਟ ਤੇ ਹੈ ਜੀ। ਦੇਖੋ ਬਹੁਤ ਸੋਹਣਾ ਵਰਕ ਕੀਤਾ, ਸਾਰਾ ਵਰਕ ਫਰੰਟ ਤੇ ਆ। ਆਹ ਵਾਲੀ ਆ ਗਈ ਜੀ ਇਹਦੀ ਬੈਕ ਸਾਈਡ, ਇਹ ਵੀ ਗਲੈਮ ਸਿਲਕ ਤੇ ਬਣਿਆ ਹੋਇਆ। ਆਹ ਵਾਲੀ ਆ ਗਈ ਇਹਦੀ ਬੈਕ ਸਾਈਡ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਆ, ਵੇਟ ਕਰੋ। ਇਹ ਵੀ ਗਲੈਮ ਸਿਲਕ ਤੇ ਹੈ। ਲਓ ਜੀ, ਆਹ ਵਾਲੀ ਆ ਗਈ ਜੀ ਇਹਦੀ ਸਲਵਾਰ, ਬਾਟਮ ਤੇ ਵਰਕ ਆ, ਹੈਂਡ ਵਰਕ ਦੇ ਵਿੱਚ ਬਣਿਆ ਹੋਇਆ ਸਾਰਾ ਸੂਟ ਇਹ। ਇਹ ਆਪਾਂ ਅਨਸਟਿਚ ਭੇਜ ਰਹੇ ਆ ਕਿਉਂਕਿ ਉਹ ਭੈਣ ਕਹਿੰਦੇ ਮੇਰੀ ਫਿਟਿੰਗ ਹੀ ਨਹੀਂ ਕਿਤੋਂ ਸੈੱਟ ਆਉਂਦੀ, ਤਾਂ ਆਪਾਂ ਅਨਸਟਿਚ ਵੀ ਭੇਜ ਦਿੰਦੇ ਹੁੰਦੇ ਆ ਸੂਟ। ਤੇ ਆਹ ਵਾਲੀ ਬਾਜੂ ਤੇ ਵਰਕ ਆ ਇਹਦੇ, ਠੀਕ ਹੈ। ਤੇ ਆਹ ਵਾਲਾ ਹੈਗਾ ਇਹਦੇ ਨਾਲ ਦੁਪੱਟਾ ਵਿਸਕੋਸ ਔਰਗੈਂਜ਼ਾ ਦਾ ਤੇ ਬਹੁਤ ਸੋਹਣੀ ਹੈਂਡ ਵਰਕ ਦੀ ਆਪਾਂ ਨਾਲ ਇਹ ਤੇ ਲੇਸ ਲਗਾਈ ਆ ਮੋਤੀ ਤੇ ਮਿਰਰ ਵਾਲੀ। ਇਹ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ, ਐਨੀ ਕਲਰ ਜਿਹਨੇ ਵੀ ਤਿਆਰ ਕਰਵਾਉਣਾ, ਠੀਕ ਹੈ। ਮੈਂ ਨੰਬਰ ਦਿੱਤਾ 6283177170 ਵਾਲੇ ਤੇ ਸਕਰੀਨਸ਼ਾਟ ਭੇਜ ਦਿਓ ਤੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। Thank you so much. ਲਓ ਬਈ, ਸੂਟਾਂ ਦੀ ਵੀਡੀਓ ਬਣਾਉਣੀ ਸੀ, ਦੋਨੇ ਸੂਟ ਉਹ ਆਪਾਂ ਬਣਾ ਲਈ ਤੇ ਹੁਣ ਆਪਾਂ ਮੈਂ ਕੋਰੀਅਰ ਵਾਲੇ ਮੁੰਡੇ ਨੂੰ ਫੋਨ ਕਰ ਦਿੰਨੀ ਆ ਤੇ ਪਲੀਜ਼ ਮੈਂ ਤੇ ਪੈਕ ਕਰ ਦਿਓ ਰਾਜੇ।
ਹਨਾ, ਪੈਕ ਕਰ ਦਿਓ ਤੇ ਆਪਾਂ ਫੋਨ ਕਰ ਦਿੰਨੇ ਆ, ਸਾਰੇ ਕੋਰੀਅਰ ਲੈ ਜਾਣਗੇ। ਹੋਰ ਵੀ ਦੋ ਤਿੰਨ ਸੂਟ ਨੇ ਤੇ ਉਹ ਵੀ ਆਪਾਂ ਪੈਕ ਕਰ ਦਈਏ। ਆਹ ਔਰੇਂਜ ਸੂਟ ਸੀਗੇ, ਇਹ ਮੈਂ ਤੁਹਾਨੂੰ ਦਿਖਾਈ ਹੋਏ ਸੀਗੇ, ਠੀਕ ਹੈ। ਪੈਕ ਕਰਕੇ ਫਿਰ ਡਿਸਪੈਚ ਦੀ ਵੀਡੀਓ ਬਣਾ ਲਾਂਗੇ। ਡੈਂਦੀਆਂ ਢੈਂਦੀਆਂ ਨੇ ਦੋਨੇ ਭੈਣਾਂ ਨੇ ਕੰਮ ਨਿਬੇੜ ਹੀ ਲੈਤੇ। ਆਹ ਗ੍ਰੀਨ ਸੂਟ ਸੀਗਾ, ਇਹ ਦੋ ਸੂਟ ਘਰੋਂ ਆਰਡਰ ਆਏ ਸੀਗੇ, ਉੱਥੇ ਲੈ ਕੇ ਜਾਣੇ ਨੇ, ਦੋਨੇ ਕੰਪਲੀਟ ਹੋ ਗਏ। ਇੱਕ ਅਨਸਟਿਚ ਲੈ ਕੇ ਜਾਣਾ, ਉਹਦਾ ਨਾਪ ਨਹੀਂ ਸੀਗਾ, ਇੱਕ ਸਟਿਚ ਕਰਤਾ, ਆ ਪਿਆ ਗਾ। ਠੀਕ ਹੈ। ਲਓ ਬਈ, ਇਹਦੇ ਨਾਲ ਦੇ ਸਾਰੇ ਸੂਟ ਆਪਣੇ ਰੈਡੀ ਹੋਈ ਜਾਂਦੇ ਆ ਪ੍ਰੋਪਰ, ਮੈਂ ਤੁਹਾਨੂੰ ਦਿਖਾ ਦਿੰਨੀ। ਟਿਸ਼ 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 ਟਿਸ਼। ਆਹ ਸੀ ਇੱਕ, ਆਹ ਕਲਰ ਤੇ ਕਰਵਾਇਆ ਕੁੜੀ ਨੇ, ਨਵੇਂ ਕਲਰ ਤੇ ਕਰਾਇਆ ਗਾ। ਤੁਸੀਂ ਵੀ ਕਿਸੇ ਮਰਜ਼ੀ ਕਲਰ ਤੇ ਕਰਵਾਓ ਇਹਨੂੰ। ਇਹ ਤੇ ਜਾਗੋ ਵਾਲਾ ਵਰਕ ਕਰਨਾ ਗਾ, ਹਨਾ। ਆਹ ਦੇਖੋ, ਆਹ ਫਰੋਜੀ ਕਲਰ ਸੀਗਾ, ਇਹ ਰੈਡੀ ਹੋਇਆ ਪਿਆ ਬੁੱਕ ਆ ਕਲਾਇੰਟ ਦਾ। ਆਹ ਗ੍ਰੀਨ ਕਲਰ ਹੀ ਅਨਸਟਿਚ ਭੇਜਣਾ, ਇਹਦੀ ਚੁੰਨੀ ਵੀ ਰੈਡੀ ਕਰ ਦਿਓ ਕੱਲ ਨੂੰ ਬੇਅੰਤ। ਇਹ ਆਪਾਂ ਅਨਸਟਿਚ ਜਿਹੜਾ ਭੇਜਣਾ ਗਾ ਭੇਜ ਦਈਏ, ਅਗਲਾ ਸਟਿਚ ਕਰਾ ਲੂ ਟਾਈਮ ਤੇ ਆਪਦਾ। ਸਾਰੇ ਕਲਰ ਆ ਪਏ। ਲਓ ਬਈ, ਕਿਉਂ ਕੀ ਹੈ, ਇਹ ਦੇਖੋ ਸੂਟ ਹੀ ਸੂਟ ਗਾਇਸ, ਲੈ ਲਓ ਸੂਟ ਜਿੰਨੇ ਮਰਜ਼ੀ। ਲਓ ਬਈ, ਸਰਦਾਰ ਸਾਹਿਬ ਜੀ ਆ ਗਏ ਨੇ ਟੂਰਨਾਮੈਂਟ ਕਰਵਾ ਕੇ, ਤੇ ਕਹਿੰਦੇ ਵੀ ਅੱਜ ਇਹਨਾਂ ਨੇ ਲਾਟਰੀ ਪਾਈ ਉੱਥੇ 100 ਰੁਪਏ ਦੀ, ਇਹਨਾਂ ਨੂੰ ਲਾਟਰੀ ਨਿਕਲ ਆਈ।
ਬੂਟ ਨਿਕਲੇ, ਮੈਨੂੰ ਪਤਾ ਨਹੀਂ।
ਬੂਟ ਨਿਕਲੇ ਨੇ ਲਾਟਰੀ ਦੇ ਵਿੱਚ।
ਰੱਬ ਨੂੰ ਵੀ ਪਤਾ ਵੀ ਇਹਨਾਂ ਨੇ ਬੂਟਾਂ ਦਾ ਕੰਮ ਕਰਨਾ।
ਕੋਈ ਗੱਲ ਨਹੀਂ, ਆਪਾਂ ਤੇ ਪੁੱਤ ਪਾਪਾ ਕੋਲ ਜਾਓ, ਮੈਂ ਸਮਾਨ ਰੱਖਦਾ। ਚਲੋ ਆਪਾਂ ਘਰੇ ਜਾ ਕੇ ਦੇਖਾਂਗੇ ਪਾਪਾ ਨੂੰ ਇਨਾਮ ਮਿਲਿਆ ਅੱਜ।
ਸਮਾਨ ਫੇਰ ਘਰੇ ਗੱਲ
ਤੁਸੀਂ ਐਂ ਕਰੋ, ਤੁਸੀਂ ਇਹਨੂੰ ਚੱਕੋ, ਗੱਡੀ 'ਚ ਬੈਠੋ ਮਾੜਾ ਜਿਹਾ, ਮੈਂ ਸਾਰਾ ਸਮਾਨ ਗੱਡੀ 'ਚ ਰੱਖ ਲਾਂ ਪਲੀਜ਼। ਆਪਾਂ ਬੈਠ ਗਏ ਗੱਡੀ 'ਚ ਤੇ ਰਿੱਕੀ ਨੂੰ ਕਿਹਾ ਵੀ ਭਾਈ ਲੋਕ ਲਾਇਓ, ਕਿਉਂਕਿ ਅੱਜ ਅਸੀਂ ਹੋ ਗਏ ਹਾਂ ਬਹੁਤ ਜ਼ਿਆਦਾ ਲੇਟ ਘਰੇ ਜਾਣ ਵਾਸਤੇ ਤੇ 7 ਵੱਜ ਗਿਆ। ਟਾਈਮ ਤਾਂ ਥੋੜਾ ਹੀ ਹੋਇਆ, ਪਰ ਹੁਣ ਤੁਹਾਨੂੰ ਪਤਾ ਸਰਦੀਆਂ ਦੇ ਵਿੱਚ ਦਿਨ ਜਿਹੜੇ ਹੈਗੇ ਆ ਛੇਤੀ ਛਿਪਿਆ ਕਰਨੇ ਆ, ਤਾਂ ਕਰਕੇ। ਤੇ ਰਿੱਕੀ ਜਿੱਤਿਆ ਇਹ ਬੂਟ। ਉਹ ਦੇਖ ਨਾ ਪੁੱਤ, ਨਹੀਂ ਚਲਾਉਣੀ ਗੱਡੀ। ਆ ਦੇਖੋ, ਹੁਣ ਪੂਰੀ ਜਿੱਦ ਕਰਦਾ ਮੈਂ ਗੱਡੀ ਚਲਾਉਣੀ ਹੈ। ਨਹੀਂ ਚਲਾਉਣੀ, ਨੋ। ਇੱਧਰ ਤੁਹਾਡੀ ਗੱਡੀ ਆਈ, ਉਧਰ ਵੀਰੇ ਦੀ ਗੱਡੀ ਆ ਗਈ। ਰਿੱਕੀ ਅੱਗੇ ਕਰੋ, ਗੱਡੀ ਆ ਗਈ ਵੀਰੇ ਦੀ। ਲਓ ਵੀ ਇੱਧਰ ਸਮਾਨੋਂ ਸਮਾਨ ਹੋਈ ਪਈ ਆ ਮੈਂ ਤਾਂ ਅੱਜ, ਸਮਾਨ ਨਾਲ ਲੱਦੇ ਪਦੇ ਗਏ ਅੱਜ। ਸਮਾਨ ਲੈ ਕੇ ਚੱਲੀਏ ਪਹਿਲਾਂ। ਮੈਂ ਖੋਲਣਾ, ਗੇਟ ਖੋਲਦਾ ਇੱਕ ਮਿੰਟ, ਗੱਡੀ ਆ ਗਈ ਆਪਣੀ ਦੂਜੀ ਵੀ। ਲਓ ਬਈ, ਇੱਧਰ ਰਿੱਕੀ ਨੂੰ ਅੱਜ ਜਿਹੜਾ ਗਿਫਟ ਮਿਲਿਆ ਸੀ, ਉਹ ਅੱਛਾ ਇਹ ਉਹੀ ਆ, ਮੈਂ ਦੇਖੀ ਹੋਈ ਹੈ ਇਹ। ਬਹੁਤ ਵਧੀਆ ਗਿਫਟ ਮਿਲਿਆਗਾ। ਕੱਢੀਏ ਇਹਨੂੰ ਪਿਆਰ ਜੇ ਨਾਲ। ਉਹ ਸ਼ੂ ਮਿਲੇ ਨੇ ਨਾ, ਉਹ ਵੀ ਕੱਢੀ। ਤੁਹਾਨੂੰ ਕਿਵੇਂ ਲੱਗੀ ਡੈਡੀ? ਰਿੱਕੀ ਨੇ ਉੱਥੇ ਲਾਟਰੀ ਪਾਈ ਲਈ, ਰਿੱਕੀ ਨੂੰ ਸ਼ੂ ਨਿਕਲਿਆ ਇਹ ਬੂਟ। ਮੈਂ ਕਿਹਾ ਰਿੱਕੀ ਤੁਹਾਨੂੰ ਤਾਂ ਬੂਟ ਹੀ ਨਿਕਲਣਗੇ, ਬੂਟਾਂ ਦਾ ਕੰਮ ਕਰਨਾ ਹੁਣ। ਆ ਵਧੀਆ ਨਾ, ਮੰਮੀ ਨੂੰ ਬਾਹਲੀ ਸੋਹਣੀ ਲੱਗੀ, ਇੱਥੇ ਟੰਗਾਂਗੇ ਹਨਾ, ਸੀਨਰੀ ਸੋਹਣੀ ਆ।
ਸਬਜ਼ੀ ਦੇਖ ਲਈਏ ਕਾਹਦੀ ਬਣੀ ਹੋਈ ਆ। ਲਓ ਬਈ, ਅੱਜ ਬਣੀ ਹੈ ਤੋਰੀਆਂ ਦੀ ਸਬਜ਼ੀ। ਆਪਣੇ ਘਰੇ ਰੋਟੀ ਖਾਂਦੇ ਆ, ਫਿਰ ਕਰਦੇ ਆ ਗੱਲਬਾਤ। ਲਓ ਵੀ, ਸ਼ਰਨਦੀਪ ਨੇ ਮੰਗਾਏ ਸੀਗੇ ਦੋ ਗ੍ਰੀਨ ਸੂਟ, ਉਹਨਾਂ ਨੂੰ ਆਪਾਂ ਗ੍ਰੀਨ ਸੂਟ ਦੇ ਦਈਏ, ਠੀਕ ਹੈ, ਕਿਉਂਕਿ ਉਹਨਾਂ ਨੂੰ ਚਾਹੀਦੇ ਸੀਗੇ ਇਹ ਵਾਲੇ ਦੋ ਬੋਟਲ ਗ੍ਰੀਨ ਸੂਟ ਜਿਹੜੇ ਮੈਂ ਹੁਣ ਰੈਡੀ ਕੀਤੇ ਸੀ। ਫਿਰ ਮੈਂ ਦੀਦੀ ਦੇ ਕਮਰੇ 'ਚ ਲੈ ਕੇ ਗਈ, ਦੀਦੀ ਨੂੰ ਦੇਤੀ ਸੂਟ, ਠੀਕ ਹੈ। ਤੇ ਫਿਰ ਮੈਂ ਰਿੱਕੀ ਵਾਸਤੇ ਕੁੱਟੀ ਚੂਰੀ, ਆਪਾਂ ਰਿੱਕੀ ਵਾਸਤੇ ਚੂਰੀ ਕੁੱਟ ਲਈ, ਰਿੱਕੀ ਨੂੰ ਆਪਾਂ ਚੂਰੀ ਦੇ ਕੇ ਆਉਣੀ।
ਓ ਬਈ।
ਆਪਾਂ ਖਾਧੀ ਸੀਗੀ ਰੋਟੀ ਦਾਲ ਸਬਜ਼ੀ ਨਾਲ, ਰਿੱਕੀ ਕਹਿੰਦੇ ਮੈਂ ਤਾਂ ਚੂਰੀ ਖਾਊਂ। ਮੈਂ ਕਿਹਾ ਵੀ ਠੀਕ ਹੈ, ਜੇ ਤੁਸੀਂ ਚੂਰੀ ਖਾਣੀ ਆਪਾਂ ਤੁਹਾਨੂੰ ਚੂਰੀ ਕੁੱਟ ਕੇ ਲਿਆ ਦਾਂਗੇ, ਜਿਵੇਂ ਤੁਹਾਡੀ ਮਰਜ਼ੀ ਆ। ਰੋਟੀ ਖਾ ਕੇ ਮੈਂ ਕਰਨੀ ਹੁੰਦੀ ਹੈ ਸੈਰ, ਕਿਉਂਕਿ 15 ਮਿੰਟ ਸੈਰ ਬਹੁਤ ਜ਼ਰੂਰੀ ਆ ਤੇ ਮਾਈਂਡ ਵੀ ਸਹੀ ਰਹਿੰਦਾ ਥੋੜ੍ਹਾ ਜਿਹਾ, ਤਾਂ ਹੀ ਇੰਨੇ ਕੰਮ ਹੁੰਦੇ ਨੇ। ਹਾਂਜੀ ਗਾਇਜ਼, ਤੇ ਹੁਣ ਤੁਹਾਨੂੰ ਪਤਾ ਹੀ ਆ ਵੀ ਮੇਰੀ ਸਕਿਨ ਕੇਅਰ ਮੈਂ ਸਟਾਰਟ ਕੀਤੀ ਹੋਈ ਆ, ਤਾਂ ਨਾਓ ਮੈਂ ਤੁਹਾਨੂੰ ਹੁਣ ਸਕਿਨ ਕੇਅਰ ਕਰਕੇ ਦਿਖਾਉਂਗੀ ਆਪਦੀ। ਸਭ ਤੋਂ ਪਹਿਲਾਂ ਮੈਂ ਟੋਨਰ ਯੂਜ਼ ਕਰੂੰਗੀ। ਟੋਨਰ ਯੂਜ਼ ਕਰਕੇ ਫੇਸ 'ਤੇ ਚੰਗੇ ਤਰੀਕੇ ਨਾਲ, ਠੀਕ ਹੈ, ਕਿਉਂਕਿ ਮੇਰੇ ਸਕਿਨ ਕੇਅਰ ਨਾਲ ਫਰਕ ਪੈ ਰਿਹਾ ਹੈਗਾ। ਤਾਂ ਜਦੋਂ ਪ੍ਰੋਪਰ ਫਰਕ ਪੈ ਗਿਆ, ਉਦੋਂ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਪ੍ਰੋਪਰ ਵੀਡੀਓ ਸ਼ੇਅਰ ਕਰੂੰਗੀ, ਇਹਦੀ ਰਿਵਿਊ ਸ਼ੇਅਰ ਕਰੂੰ ਤੁਹਾਡੇ ਨਾਲ ਸਾਰਿਆਂ ਨਾਲ, ਠੀਕ ਹੈ, ਵੀ ਕਿੱਦਾਂ ਰਿਹਾ ਮੈਨੂੰ ਸਾਰਾ ਕੁਛ, ਐਵਰੀਥਿੰਗ, ਕਿੰਨੇ ਪ੍ਰਾਈਸਿਸ ਸੀਗੇ ਇਹਦੇ, ਕਿੱਥੋਂ ਲਿਆ ਸੀਗਾ। ਲਓ ਵੀ, ਟੋਨਰ ਯੂਜ਼ ਕਰਨ ਤੋਂ ਬਾਅਦ ਹੁਣ ਮੈਂ ਸੀਰਮ ਯੂਜ਼ ਕਰੂੰਗੀ, ਠੀਕ ਹੈ। ਤਾਂ ਸੀਰਮ ਚੰਗੇ ਤਰੀਕੇ ਨਾਲ ਮੈਂ ਸੀਰਮ ਦੀ ਨਾ ਮਸਾਜ ਕਰਦੀ ਹੁੰਦੀ ਹਾਂ। ਸੀਰਮ ਤੋਂ ਬਾਅਦ ਤੁਸੀਂ ਦੇਖਿਓ ਫੇਸ 'ਤੇ ਇੰਨਾ ਜ਼ਿਆਦਾ ਘੈਂਟ ਗਲੋ ਆ ਜਾਊਗਾ ਨਾ। ਵੈਸੇ ਤਾਂ ਮੈਨੂੰ ਪਰਸਨਲੀ ਬੜੇ ਕਮੈਂਟ ਮਿਲ ਰਹੇ ਆ ਵੀ ਮੇਰੀ ਸਕਿਨ ਅੱਗੇ ਨਾਲੋਂ ਬਹੁਤ ਸਾਫ਼ ਹੋ ਗਈ ਆ, ਬਹੁਤ ਵਧੀਆ ਹੋ ਗਈ ਆ। ਚੰਗੇ ਤਰੀਕੇ ਨਾਲ ਆਪਾਂ ਸਕਿਨ 'ਤੇ ਮਸਾਜ ਕਰ ਲੈਣੀ ਆ। ਮਸਾਜ ਕਰਦੇ ਹੋਏ ਮੈਨੂੰ ਇੱਦਾਂ ਲੱਗਦਾ ਹੁੰਦਾ ਵੀ ਮੇਰੀ ਸਕਿਨ ਵਰਗੀ ਸਕਿਨ ਕਿਸੇ ਦੀ ਨਹੀਂ ਹੈਗੀ, ਕਿਉਂਕਿ ਪ੍ਰੋਡਕਟ ਹੀ ਇੰਨੇ ਜ਼ਿਆਦਾ ਬੈਸਟ ਰਹੇ ਆ। ਬਾਕੀ ਹਾਲੇ ਤਾਂ ਥੋੜ੍ਹਾ ਟਾਈਮ ਹੀ ਹੋਇਆ ਯੂਜ਼ ਕਰਦੀ ਨੂੰ। ਤੁਹਾਡੇ ਨਾਲ ਫਿਰ ਹੀ ਸ਼ੇਅਰ ਕਰੂੰ ਜੇ ਮੈਨੂੰ ਪ੍ਰੋਪਰ ਫਰਕ ਪਊ। ਜੇ ਪ੍ਰੋਪਰ ਫਰਕ ਹੀ ਨਾ ਪਊਗਾ, ਫਿਰ ਨਹੀਂ ਮੈਂ ਸ਼ੇਅਰ ਕਰੂੰਗੀ, ਕਿਉਂਕਿ ਮੈਂ ਤਾਂ ਪੈਸੇ ਲਾਏ ਆ, ਮੈਂ ਨਹੀਂ ਚਾਹੁੰਦੀ ਹੁੰਦੀ ਕਿਸੇ ਹੋਰ ਦੀ। ਬਸ ਇਹ ਆ ਵੀ ਸੀਰਮ ਲਗਾ ਕੇ ਚੰਗੇ ਤਰੀਕੇ ਨਾਲ ਮਸਾਜ ਜ਼ਰੂਰ ਕਰੋ, ਤਾਂ ਜੋ ਸੀਰਮ ਆ ਜਿਹੜਾ ਚੰਗੇ ਤਰੀਕੇ ਨਾਲ ਸਕਿਨ ਦੇ ਅੰਦਰ ਚਲਾ ਜਾਵੇ, ਫਿਰ ਹੀ ਇਹਦਾ ਲਗਾਏ ਦਾ ਬੈਨੀਫਿਟ ਹੁੰਦਾ ਗਾ। ਜਿੱਦਾਂ ਕਿ ਮੈਂ ਪ੍ਰੋਪਰ ਤਰੀਕੇ ਨਾਲ ਮਸਾਜ ਕਰਦੀ ਹਾਂ। ਬਾਕੀ ਤੁਸੀਂ ਗਲੋ ਦੇਖੋ, ਸੀਰਮ ਲਗਾਉਣ ਤੋਂ ਬਾਅਦ ਜਿਹੜਾ ਗਲੋ ਆਉਂਦਾ, ਜੇ ਊਂ ਵੀ ਇਹੀ ਇੰਨਾ ਗਲੋ ਹੋਵੇ ਕਿੰਨਾ ਵਧੀਆ ਲੱਗੇ, ਹੈ ਨਾ। ਚਲੋ ਬਈ, ਸੀਰਮ ਆਪਾਂ ਪ੍ਰੋਪਰ ਵਧੀਆ ਤਰੀਕੇ ਨਾਲ ਲਗਾ ਲਿਆ ਸੀਗਾ। ਨਾ ਉਹ ਹੁਣ ਜਿਹੜੀ ਵਾਰੀ ਆ ਗਈ ਆ, ਠੀਕ ਆ, ਉਹ ਆ ਗਈ ਆ ਆਪਣੀ ਮੋਇਸਚਰਾਈਜ਼ਰ ਦੀ। ਹੁਣ ਆਪਾਂ ਮੋਇਸਚਰਾਈਜ਼ਰ ਯੂਜ਼ ਕਰਨਾ ਗਾ। ਲਓ ਬਈ ਗਾਇਜ਼, ਤੇ ਹੁਣ ਆਪਾਂ ਮੋਇਸਚਰਾਈਜ਼ਰ ਦੀ ਥੋੜ੍ਹੀ ਜਿਹੀ ਕੁਆਂਟਿਟੀ ਲੈ ਲੈਣੀ ਆ। ਹਾਏ, ਸਕਿਨ ਜਦੋਂ ਹੱਸਦੇ ਆ ਕਿੰਨਾ ਸੋਹਣਾ ਗਲੋ ਆਇਆ ਪਿਆ ਫੇਸ ਤੇ। ਬਸ ਇਹ ਪ੍ਰੋਪਰ ਜਿੱਦਾਂ ਗਲੋ ਹੁਣ ਨਜ਼ਰ ਆ ਰਿਹਾ, ਜਦੋਂ ਮੈਂ ਪ੍ਰੋਪਰ ਤਰੀਕੇ ਨਾਲ ਇਹ ਪ੍ਰੋਡਕਟ ਯੂਜ਼ ਕੀਤੇ ਘੱਟੋ ਘੱਟ ਇੱਕ ਮਹੀਨਾ ਡੇਢ ਮਹੀਨਾ ਨਾ, ਫਿਰ ਦੇਖਾਂਗੇ ਵੀ ਕਿੱਦਾਂ ਦਾ ਰਿਜ਼ਲਟ ਆਊ, ਫਿਰ ਪਤਾ ਲੱਗੂ, ਹਨਾ ਮੈਂਡੀ?
ਯੈਸ, ਤੇ ਹੁਣ ਆਪਾਂ ਮੋਇਸਚਰਾਈਜ਼ਰ ਲਗਾ ਕੇ ਚੰਗੇ ਤਰੀਕੇ ਨਾਲ ਇਹਦੀ ਮਸਾਜ ਕਰ ਲੈਣੀ ਆ। ਗਲੋ ਤੁਸੀਂ ਦੇਖੋ, wow, I love this product. ਮੈਨੂੰ ਇਹ ਪ੍ਰੋਡਕਟਾਂ ਨਾਲ ਪਿਆਰ ਤਾਂ ਹੋ ਗਿਆ, ਕਿਉਂਕਿ ਜਦੋਂ ਮੈਂ ਇਹਨੂੰ ਲਗਾ ਕੇ, ਠੀਕ ਹੈ, ਸਕਿਨ ਕੇਅਰ ਕਰਦੀ ਹਾਂ ਤਾਂ ਬਹੁਤ ਵਧੀਆ ਲੱਗਦੀ ਆ ਮੇਰੀ ਸਕਿਨ ਮੈਨੂੰ, ਬਹੁਤ ਜ਼ਿਆਦਾ ਬੈਸਟ ਲੱਗਦੀ ਆ ਮੇਰੀ ਸਕਿਨ ਮੈਨੂੰ ਪਹਿਲਾਂ ਨਾਲੋਂ। ਅਤੇ ਮੈਨੂੰ ਕੌਨਫੀਡੈਂਸ ਵੀ ਹੁੰਦਾ ਗਾ ਵੀ ਹਾਂ ਯਾਰ, ਵੀ ਕਿੰਨਾ ਵਧੀਆ ਗਲੋ ਆ ਰਿਹਾ ਫੇਸ 'ਤੇ। ਚਲੋ ਜੀ, ਇਹ ਸੀ ਅੱਜ ਦਾ ਆਪਣਾ ਸਕਿਨ ਕੇਅਰ, ਠੀਕ ਹੈ। ਮੈਂ ਜਲਦੀ ਰਿਵਿਊ ਸਾਂਝੇ ਕਰੂੰਗੀ। ਅੱਜ ਦਾ ਵਲੌਗ ਸੀਗਾ, ਮਿਲਦੇ ਹਾਂ ਕੱਲ੍ਹ ਨੂੰ ਨੈਕਸਟ ਵਲੌਗ ਦੇ ਵਿੱਚ। ਇਹ ਵਾਲੇ ਵਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਤਾਂ ਜੋ ਤੁਹਾਡੇ ਲਈ ਮੈਂ ਇਦਾਂ ਹੀ ਵਧੀਆ ਵਧੀਆ ਵਲੌਗ ਬਣਾਉਂਦੀ ਰਹਾਂ ਤੇ ਜਲਦੀ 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 ਤੁਹਾਡੇ ਨਾਲ ਮੈਂ ਇਹਦੇ ਰਿਵਿਊ ਸਾਂਝੇ ਕਰੂੰਗੀ ਇਸ ਵਾਲੇ ਵਲੌਗ ਦੇ, ਠੀਕ ਹੈ। ਇਹਦੇ ਸਕਿਨ ਕੇਅਰ ਦੇ ਜਲਦੀ ਕਰੂੰਗੀ ਸਾਂਝੇ। ਬਾਏ ਬਾਏ ਗਾਇਸ, ਮਿਲਦੇ ਹਾਂ ਕੱਲ੍ਹ ਨੂੰ ਨੈਕਸਟ ਵਲੌਗ ਦੇ ਵਿੱਚ।